ਤੇ ਹਾਂਜੀ, ਲਓ ਜੀ, ਅੱਜ ਪਹੁੰਚੇ ਆ ਜੀ ਆਪਾਂ nangal dam ਤੇ ਇੱਥੇ ਸਭ ਤੋਂ ਮਸ਼ਹੂਰ ਬੰਦੇ ਕੋਲ ਖੜੇ ਆ, ਓਲਡ ਬਿੱਲਾ ਫਿਸ਼ ਕਾਰਨਰ ਤੇ।
ਆ ਲਓ ਵੀ ਮੱਛੀ ਕੱਢ ਆ ਮੁੰਡਿਆਂ ਦੇ।
ਇਹ ਆ ਬਾਈ ਇੱਥੇ ਦੇ ਓਨਰ,
ਭਾਜੀ ਪਿੱਛੇ ਨਾ ਆ ਗਿਆ ਤੁਹਾਡਾ ਆਰਡਰ, ਆ ਗਿਆ ਆਰਡਰ, ਆ ਗਿਆ ਭਾਜੀ।
ਜਿਹੜੇ ਬਾਈ ਫਿਸ਼ ਵਗੈਰਾ ਇੱਥੇ ਦੇ ਬਣਾਉਂਦੇ ਨੇ। ਬਾਈ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਾਈ।
ਬਾਈ, ਕਿਹੜੀ ਕਿਹੜੀ ਫਿਸ਼ ਹੁੰਦੀ ਤੁਹਾਡੇ ਕੋਲ?
ਭਾਈ ਸਾਡੇ ਕੋਲ ਭਾਖੜਾ ਡੈਮ ਦੀ ਫੇਮਸ ਫਿਸ਼ ਹੁੰਦੀ ਹੈ, ਕਤਲਾ, ਸਿਲਵਰ ਕਾਰਪ, ਮਾਂਸ਼ੇਰ, ਮਰੇਕਾਰ, ਇਹ ਵੈਰਾਈਟੀਆਂ ਮੇਨ ਚੱਲਦੀਆਂ ਇੱਥੇ ਡੈਮ ਦੀਆਂ।
ਅੱਛਾ ਜੀ, ਅੱਛਾ।
ਹਾਂ, ਇਹ ਨੈਕ
ਬਾਈ, ਇੱਕ ਚੀਜ਼ ਹੋਰ ਮੈਨੂੰ ਪਹਿਲਾਂ ਦੱਸੋ, ਇੱਥੇ ਨਾ ਇੱਕ ਕਾਫੀ ਹਿਊਮਰਸ ਨੇ ਵੀ ਬੈਸਟ ਕੋਈ ਹੋਰ ਆ, ਕੋਈ ਬਿੱਲਾ ਬਿੱਲਾ ਬੜਾ ਮਸ਼ਹੂਰ ਹੈ ਇੱਥੇ
ਐਕਚੁਅਲੀ ਜੋ ਫਾਦਰ ਹੈ ਮੇਰੇ, ਉਹ ਸਿਆਣੇ ਕਾਫੀ ਹੋ ਚੁੱਕੇ ਆ। ਉਹਨਾਂ ਓਲਡ ਬਿੱਲਾ ਤਾਂ ਹੀ ਲਿਖਾਇਆ ਹੋਇਆ ਮੈਂ ਬੋਰਡ 'ਤੇ।
ਜੀ।
ਉਹ ਬਹੁਤ ਪੁਰਾਣੇ, ਮੈਂ ਤੀਸਰੀ ਜਨਰੇਸ਼ਨ ਕੰਮ ਕਰ ਰਿਹਾ।
ਹੂੰ ਅੱਛਾ,
65-60 ਸਾਲ ਹੋ ਚਲੇ, 70 ਸਾਲ ਹੋ ਚਲੇ ਮੇਰੇ ਫਾਦਰ ਨੂੰ ਕੰਮ ਕਰਦੇ ਨੂੰ।
ਓਕੇ,
ਤੀਸਰੀ ਪੀੜ੍ਹੀ ਕੰਮ ਸੰਭਾਲਿਆ ਹੋਇਆ ਸੀ।
ਕਿਆ ਬਾਤ ਹੈ।
ਮੇਰੇ ਗ੍ਰੈਂਡਫਾਦਰ ਸੀਗੇ, ਮੇਰੇ ਫਾਦਰ, ਉਸ ਤੋਂ ਬਾਅਦ ਮਾਈ ਨੇਮ is happy, ਅੱਗੇ ਉਹਨਾਂ ਦਾ ਬੇਟਾ ਉਹ ਕੰਮ ਕਰ ਰਿਹਾ।
ਹੂੰ ਹੂੰ ਅੱਛਾ, ਕਿਆ ਬਾਤ ਹੈ।
ਹਾਂਜੀ
ਤੇ ਬਾਈ, ਕੀ ਕੀ ਕਰਦੇ ਹੋ? ਫਰਾਈਜ਼ ਹੀ ਰੱਖਿਆ ਜਾਂ?
ਭਾਜੀ, ਆਪਣੇ ਕੋਲ ਫਰਾਈ ਵੀ ਹੁੰਦੀ ਹੈ ਫਿਸ਼, ਗ੍ਰਿਲ ਵੀ ਹੁੰਦੀ ਹੈ, ਗ੍ਰਿਲ ਵੀ ਕਰਦੇ ਆ।
ਅੱਛਾ, ਓਕੇ
ਹਾਂ, ਸਾਡੇ ਕੋਲ ਆਹ ਸ਼ਿਕੰਜੇ ਹੁੰਦੇ ਆ, ਆਹ ਦੇਖੋ, ਇਹਨਾਂ ਵਿੱਚ ਅਸੀਂ ਫਿਸ਼ ਲਗਾ ਕੇ ਨਾ, ਜਿੱਦਾਂ ਆਹ ਚਾਂਪ ਦੀ ਕਟਿੰਗ ਹੈ, ਇਹਨੂੰ ਅਸੀਂ ਇਹਦੇ ਵਿੱਚ ਇੱਦਾਂ ਲਗਾ ਕੇ ਇਹਨੂੰ ਫਿਰ ਗ੍ਰਿਲ ਕਰਦੇ ਆ।
ਜੀ। ਹੂੰ ਹਾਂਜੀ, ਹਾਂ, ਓਕੇ, ਕਿਆ ਬਾਤ,
ਕੋਲਾ ਪਾ ਕੇ ਨਾ, ਤੰਦੂਰ ਦੇ ਵਿੱਚ ਕੋਲਾ ਪਾ ਕੇ ਇਹਦੇ ਵਿੱਚ ਗ੍ਰਿਲ ਕਰਦੇ ਆ ਫਿਰ। ਹਾਂਜੀ
ਅੱਛਾ, ਵੈਰੀ ਗੁੱਡ। ਤੇ ਸੋ ਬਾਈ ਹੁਣ ਪਹਿਲਾਂ ਦਿਖਾ ਦਈਏ ਤੁਹਾਨੂੰ ਵੀ ਆਹ ਬਾਈ ਹੁਣਾਂ ਦੇ ਫਿਸ਼ ਇੱਥੇ ਦੀ, ਤੇ ਬਾਈ ਹੁਣੀ ਪਹਿਲਾਂ ਮੈਰੀਨੇਟ ਕਰਕੇ ਰੱਖਦੇ। ਬਾਈ, ਕਿੰਨਾ ਟਾਈਮ ਪਹਿਲਾਂ ਮੈਰੀਨੇਟ ਕਰਕੇ ਰੱਖਦੇ ਤੁਸੀਂ ਇਹਨੂੰ?
ਸਰ, ਫਿਸ਼ ਜਿੰਨੀ ਜ਼ਿਆਦਾ ਪਹਿਲਾਂ ਮੈਰੀਨੇਟ ਕੀਤੀ ਹੋਵੇ ਉਨੀ ਵਧੀਆ ਬਣਦੀ ਹੈ।
ਓਕੇ
ਸਾਡੇ ਕੋਲ ਕਈ ਕਿਸਮਾਂ ਦੀ ਫਿਸ਼ ਹੁੰਦੀ ਹੈ। ਆਹ ਸਿਲਵਰ ਕਾਰਪ ਹੈ, ਆਹ ਕਤਲਾ ਫਿਸ਼ ਹੈ।
ਓਕੇ ਓਕੇ, ਕਿਆ ਬਾਤ,
ਹਾਂ, ਇਹ ਇਹਨਾਂ ਦੀ ਕਟਿੰਗ ਹੈ ਸਾਰੀ। ਇਹ ਘੱਟ ਤੇ ਘੱਟ ਜ਼ਿਆਦਾ ਨਹੀਂ ਹੈ, 5-6 ਘੰਟੇ ਪਹਿਲਾਂ ਮੈਰੀਨੇਟ ਹੋਈ ਹੈ ਫਿਸ਼।
ਅੱਛਾ,
ਜਦ ਤੱਕ ਫਿਸ਼ ਦਾ ਪਾਣੀ ਨਹੀਂ ਪਹਿਲਾਂ ਮੈਰੀਨੇਟ ਹੋਈ ਹੈ, ਜਦ ਤੱਕ ਫਿਸ਼ ਦਾ ਪਾਣੀ ਨਹੀਂ ਨਿਕਲਿਆ, ਪ੍ਰੋਪਰ ਫਿਸ਼ ਨਹੀਂ ਬਣੂਗੀ ਇਹ।
5-6 ਘੰਟੇ। ਹੂੰ ਓਕੇ, ਕਿਆ ਬਾਤ ਹੈ।
ਹਾਂ
ਤੇ ਸੋ ਤੁਸੀਂ ਦੇਖ ਸਕਦੇ ਹੋ ਇੱਥੇ ਬਾਈ ਹੁਣਾਂ ਦੀ ਚਟਣੀ, ਤੇ ਸਾਨੂੰ ਕਈਆਂ ਨੇ ਦੱਸਿਆ ਵੀ ਇੱਥੇ ਜਿਹੜਾ ਹੈਗਾ ਆ ਬਿੱਲੇ ਦੀ ਫਿਸ਼ ਬੜੀ ਮਸ਼ਹੂਰ ਆ, ਤੇ ਸੋ ਅੱਜ ਬਾਈ ਹੁਣਾਂ ਦੀ ਫਿਸ਼ ਟੇਸਟ ਕਰਦੇ। ਬਾਈ, ਸਾਨੂੰ ਕਿਹੜੀ ਟੇਸਟ ਕਰਾ ਰਹੇ ਤੁਸੀਂ?
ਭਾਜੀ, ਮੈਂ ਤੁਹਾਨੂੰ ਵੈਰਾਈਟੀ ਵਗੈਰਾ ਖਿਲਾਵਾਂਗਾ।
ਹਾਂ
ਪਹਿਲਾਂ ਮੈਂ ਸਿਲਵਰ ਕਾਰਪ ਖਿਲਾਵਾਂਗਾ, ਫਿਰ ਕਤਲਾ ਖਿਲਾਵਾਂਗਾ, ਫਿਰ ਮਾਂਸ਼ੇਰ ਖਿਲਾਵਾਂਗਾ।
ਬਿਲਕੁਲ,
ਮੇਰੇ ਕੋਲ ਤਿੰਨ ਵੈਰਾਈਟੀਆਂ ਫਿਸ਼।
ਸਾਨੂੰ ਨਾਲ ਤੁਸੀਂ ਆਹ ਵਾਲੀ ਜ਼ਰੂਰ ਖਵਾਉਣੀ ਬਾਈ ਜੀ, ਗ੍ਰਿਲ ਵਾਲੀ ਜ਼ਰੂਰ ਖਵਾਇਓ।
ਗ੍ਰਿਲ ਜ਼ਰੂਰ ਖਿਲਾਵਾਂਗਾ, ਜ਼ਰੂਰ ਖਿਲਾਵਾਂਗਾ।
ਤੇ ਸੋ ਜਦ ਤੱਕ ਬਾਈ ਹੁਣੀ ਸਾਡਾ ਆਰਡਰ ਰੈਡੀ ਕਰਦੇ ਆ, ਤੇ ਤਦ ਤੱਕ ਅਸੀਂ ਇੱਥੇ ਵੇਟ ਕਰਦੇ ਆ ਬਾਈ ਹੁਣਾਂ ਦੀ ਵੀ ਜਲਦੀ ਸਾਨੂੰ ਆਰਡਰ ਮਿਲ ਜਾਵੇ।
ਕਿਆ ਕਹਿ ਰਹੇ? ਕੋਈ ਨਹੀਂ ਦੇ ਰਿਹਾ ਗਿਆ
ਤੇ ਸੋ ਹੁਣ ਆਪਾਂ ਟਰਾਈ ਕਰਦੇ ਆ, ਉਹ ਤੋਂ ਬਾਅਦ ਜਦੋਂ ਬਾਈ ਹੁਣਾਂ ਕੋਲ ਆ ਗਈ, ਫਿਰ ਬਾਈ ਤੋਂ ਫਲੇਵਰ ਪੁੱਛਾਂਗੇ, ਬਾਈ ਦਾ ਫਲੇਵਰ ਕਿਵੇਂ ਲੱਗ ਰਿਹਾ। ਤੇ ਸੋ ਇਹ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਫਰਾਈ ਹੋ ਰਹੀ ਹੈ ਜੀ ਬਾਈ ਹੁਣਾਂ ਦੀ ਫਿਸ਼। ਸਿੰਪਲ ਦੇਸੀ ਲੱਕੜ ਦੇ ਉੱਤੇ ਕਰਦੇ ਨੇ ਸਾਰਾ
ਸਰ। ਜਿਹੜਾ ਐਕਚੁਅਲੀ ਸ਼ੁਰੂ ਤੇ ਸਾਡਾ ਬਜ਼ੁਰਗਾਂ ਦਾ ਕੰਮ ਹੈ, ਉਹ ਲੱਕੜ ਤੇ ਬਣਾਉਂਦੇ ਆ।
ਜੀ।
ਅਸੀਂ ਸ਼ੁਰੂ ਤੇ ਲੱਕੜ ਤੇ ਬਣਾਉਂਦੇ ਆ।
ਅੱਛਾ, ਓਕੇ,
ਹਾਂ, ਜਿਹੜਾ ਲੱਕੜ ਦਾ ਟੇਸਟ ਹੈ, ਐਕਚੁਅਲੀ ਆਪਣਾ ਟੇਸਟ ਹੈ ਮਿੱਠੀ ਆਂਚ ਦਾ, ਇਹਦੇ ਵਰਗਾ ਟੇਸਟ ਹੀ ਨਹੀਂ ਮਿਲਣਾ ਤੁਹਾਨੂੰ ਕਿਤੇ।
ਮਿੱਟੀ ਦਾ। ਹੂੰ ਹੂੰ ਕਿਆ ਬਾਤ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਲੱਕੜਾਂ ਪਈਆਂ ਹੋਈਆਂ ਨੇ ਤੇ ਇੱਧਰ ਬਣਾਉਂਦੇ ਨੇ। ਬਾਈ, ਤੁਸੀਂ ਦੋਨੇ ਭਰਾ ਹੋ?
ਬ੍ਰਦਰ, ਹਾਂਜੀ।
ਦੋਨੇ ਬ੍ਰਦਰ ਹੋ? ਕਿਆ ਬਾਤ ਹੈ, ਬਸ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਚੱਲ ਰਿਹਾ ਹੈ। ਕਿਆ ਬਾਤ ਹੈ।
ਤੇ ਸੋ ਆਹ ਦੇਖ ਲਓ ਤੁਸੀਂ, ਇੱਥੇ ਰਸ਼ ਦਿਖਾਈ ਤੁਹਾਨੂੰ, ਕਾਫੀ ਇੱਥੇ ਰਸ਼ ਪੈਂਦਾ ਹੈ, ਕਾਫੀ ਦੂਰੋਂ ਦੂਰੋਂ ਇੱਥੇ ਆਪਣੇ ਸੰਗਤ ਆਉਂਦੀ ਖਾਣ। ਆਹ ਦੇਖ ਸਕਦੇ ਹੋ ਤੁਸੀਂ ਇੱਥੇ ਤੇ ਕਾਫੀ ਰਸ਼ ਪੈਂਦਾ ਬਾਈ ਹੁਣਾਂ ਕੋਲ। ਤੇ ਸੋ ਆਪਾਂ ਹੁਣ ਟੇਸਟ ਕਰਦੇ ਹਾਂ ਬਾਈ ਹੁਣਾਂ ਨੂੰ।
ਮੁੰਡਾ ਕੱਢ ਮੱਛੀ
ਬਾਈ ਹੁਣ ਸਾਨੂੰ ਜਲਦੀ ਕਰਾ ਦਿਓ ਕਿਉਂਕਿ ਅੱਜ ਦੁਪਹਿਰੇ ਅਸੀਂ ਕੁਝ ਖਾ ਕੇ ਨਹੀਂ ਆਏ ਭਾਜੀ।
ਬੈਠ ਮੈਂ ਤੇਰੇ ਭਾਜੀ।
ਹਾਂਜੀ ਰਜਤ ਭਾਜੀ, ਕਿਵੇਂ?
ਜੀ ਸਰ, ਬਹੁਤ ਵਧੀਆ।
ਤੇ ਚਟਨੀ ਆ ਚੁੱਕੀ ਹੈ, ਤੁਸੀਂ ਤਾਂ ਲਗਭਗ ਅੱਧੇ ਮੂਲੇ ਵੀ ਖਾ ਗਏ,
ਚਟਨੀ ਟੇਸਟੀ ਸੀ, ਮੂਲੀ ਖਾਧੀ ਗਈ।
ਕਾਲੀ ਗਈ। ਅੱਛਾ ਬਾਈ, ਹੁਣ ਮੈਨੂੰ ਇੱਕ ਗੱਲ ਦੱਸ ਵੀ ਆਪਾਂ ਕਿੱਥੇ ਫਗਵਾੜਾ ਛੱਡ ਕੇ ਆਪਾਂ ਕਿੱਥੇ ਆਏ ਆ ਨਾ?
ਜੀ ਜੀ।
ਤੇ ਇੱਕ ਮਿੰਟ, ਅੱਛਾ ਤੇ ਐਡੀ ਦੂਰ ਆਪਾਂ ਆ ਕੇ ਤੇ ਹੁਣ ਮੈਨੂੰ ਦੱਸ ਵੀ ਇੱਥੇ ਕੀ ਖਾਸ ਕੀ ਆ ਫਿਸ਼ ਦਾ?
ਇੱਕ ਤਾਂ ਭਾਜੀ ਵੈਸੇ ਹੀ ਤੀਸਰੀ ਜਨਰੇਸ਼ਨ, ਜਿੱਦਾਂ ਉਹਨਾਂ ਨੇ ਦੱਸਿਆ ਤੀਸਰੀ ਜਨਰੇਸ਼ਨ ਬਣਾ ਰਹੇ ਆ, ਤੇ ਕੁਝ ਤਾਂ ਸਪੈਸ਼ਲ ਹੋਊਗਾ ਜਿਹੜਾ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਆ ਤੇ ਸਸਟੇਨ ਕਰ ਰਹੇ ਆ।
ਹੂੰ ਹੂੰ ਹੂੰ
ਦੂਸਰੀ ਚੀਜ਼ ਮੈਨੂੰ ਜੋ ਲੱਗਦਾ, ਮੈਂ ਵੀ ਫਸਟ ਟਾਈਮ ਖਾਣ ਆਇਆ, ਬਹੁਤ ਮਸ਼ਹੂਰ ਸੀ, ਕਾਫੀ ਸੁਣਿਆ ਸੀ, ਇਸ ਕਰਕੇ ਆਏ ਸੀ ਖਾਣ ਅੱਜ। ਤੇ ਜੋ ਮੈਨੂੰ ਇੱਕ ਚੀਜ਼ ਲੱਗਦੀ ਹੈ ਕਿ ਇੱਥੇ ਪਾਣੀ ਕਿੰਨਾ ਫਰੈਸ਼ ਆ ਭਾਜੀ, ਆਪਾਂ ਬਾਹਰ ਦੇਖਿਆ, ਇੱਥੇ ਨੰਗਲ ਭਾਖੜਾ ਤੋਂ ਪਾਣੀ ਆ ਰਿਹਾ, ਕਿੰਨਾ ਫਰੈਸ਼ ਆ ਪਾਣੀ।
ਹਾਂ, ਪਾਣੀ ਬਹੁਤ ਵਧੀਆ ਤੇ। ਹੂੰ
ਤੇ ਜਿਹੜੀ ਮਛਲੀ ਫਰੈਸ਼ ਪਾਣੀ ਦੇ ਵਿੱਚੋਂ ਰਹਿ ਰਹੀ ਆ, ਤੇ ਓਬਵੀਅਸਲੀ ਉਹਦੇ ਵਿੱਚ ਕੈਮੀਕਲਸ ਇਹ ਉਹ ਹਜੇ ਓਨੇ ਨਹੀਂ ਹੋਣਗੇ।
ਹੂੰ ਨਹੀਂ ਹੋਣਗੇ, ਨਹੀਂ ਹੋਣਗੇ।
ਤੇ ਜਿਹੜੀ ਮਛਲੀ ਉਹੀ ਸਾਨੂੰ ਉੱਥੇ ਮਿਲਦੀ ਸਤਲੁਜ, ਜਿਹੜੀ ਲੁਧਿਆਣੇ ਪਹੁੰਚਦੀ ਹੈ, ਤੁਸੀਂ ਉਹ ਵੀ ਦੇਖੀ ਹੈ ਕਿੱਦਾਂ ਦੀ ਹੁੰਦੀ ਹੈ, ਹਨਾ?
ਹਾਂ,
ਤੇ ਮੈਨੂੰ ਲੱਗਦਾ ਕਿ ਬਹੁਤ ਫਰਕ ਹੋਏਗਾ। ਉੱਥੇ ਆਪਾਂ ਜਿਹੜੀ ਮਛਲੀ ਖਾਂਦੇ ਉਹਦੇ ਅੰਦਰ ਕਾਫੀ ਜ਼ਿਆਦਾ, ਜਿਹਨੂੰ ਆਪਾਂ ਆਰਓ ਲਗਾ ਕੇ ਆਪਾਂ ਪਾਣੀ ਜਿਵੇਂ ਫਿਲਟਰ ਕਰ ਲਈਦਾ, ਤੇ ਇਦਾਂ ਫਿਲਟਰ ਪਾਣੀ ਵਾਲੀ ਮਛਲੀ ਤੇ ਇੱਕ ਕੈਮੀਕਲ ਵਾਲੇ ਪਾਣੀ ਦੀ ਮਛਲੀ, ਫਰਕ ਤਾਂ ਹੋਣਾ ਹੀ ਹੈ
ਫਿਲਟਰ ਕਰ ਲਈਦਾ। ਹਾਂ, ਹੂੰ ਨਹੀਂ, ਬਿਲਕੁਲ ਬਿਲਕੁਲ, ਉਹੀ ਚੀਜ਼ ਆ ਵੀ ਤਾਂ ਹੀ ਮੈਂ ਕਿਹਾ ਮੈਂ ਕਲੀਅਰ ਇਨਫੋਰਮੇਸ਼ਨ ਜ਼ਰੂਰ ਲੈ ਲਈਏ ਵੀ ਆਪਣੇ ਦਰਸ਼ਕਾਂ ਤੱਕ ਪਹੁੰਚੇ ਵੀ ਇੱਥੇ ਖਾਣ ਕਿਉਂ ਲੋਕ ਆਉਂਦੇ ਨੇ।
ਜੀ।
ਤੇ ਸੋ ਆਹ ਆ ਜੀ ਬਿੱਲਾ ਫਿਸ਼ ਕਾਰਨਰ, ਕਾਫੀ ਬਾਈ ਦੇ ਕੋਲ ਰਸ਼ ਹੈ। ਤੇ ਸੋ ਹੁਣ ਅਸੀਂ ਵੇਟ ਕਰ ਰਹੇ ਹਾਂ, ਚਟਨੀ ਸਾਡੇ ਕੋਲ ਆ ਚੁੱਕੀ ਆ ਤੇ ਮੂਲੀਆਂ ਸਾਡੇ ਕੋਲ ਆ ਚੁੱਕੀਆਂ, ਪਰ ਮੱਛੀ ਨਹੀਂ ਅਜੇ ਤੱਕ ਪਹੁੰਚੀ। ਕਿਉਂ ਭਾਜੀ?
ਆਉਣ ਵਾਲੀ ਆ, ਬਸ ਹੁਣ ਸਾਡੀ ਵਾਰੀ ਆ।
ਤੇ ਸੋ ਹੁਣ ਵੇਟ ਕਰ ਰਹੇ ਹਾਂ ਜਲਦੀ ਜਲਦੀ ਸਾਡੀ ਫਿਸ਼ ਆ ਜਾਏ। ਤੇ ਸੋ ਇਹ ਆ ਜੀ ਇੱਥੇ ਰੋਸਟ ਕਰਨ ਦਾ ਤਰੀਕਾ, ਇਹਨੂੰ ਕਹਿੰਦੇ ਬਾਰਬੀਕਿਊ ਕਰਨ ਦਾ ਤਰੀਕਾ ਹੈ। ਤੇ ਬਾਈ ਜੀ ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਤੁਸੀਂ ਜਿਹੜਾ ਬਣਾਉਂਦੇ ਇਹਨੂੰ?
ਭਾਜੀ ਜੇ ਰੋਸਟ ਨੂੰ ਸਹੀ ਮੈਨੇ ਜੇ ਪਕਾਉਣਾ ਤਾਂ ਇਹਨੂੰ 15 ਕੁ ਮਿੰਟ ਲੱਗ ਜਾਂਦੇ ਆ।
15 ਮਿੰਟ।
ਹਾਂ, 15 ਮਿੰਟ 'ਚ ਬਿਲਕੁਲ ਰੈਡੀ ਹੋ ਜੂਗੀ ਇਹ।
ਕਿਆ ਬਾਤ ਹੈ।
ਇਹ ਜਿਹੜੀ ਭਾਜੀ ਫਿਸ਼ ਹੈ ਨਾ, ਇਹ ਨੈਚੁਰਲੀ ਪਾਣੀ ਦੀ ਫਿਸ਼ ਹੈ। ਇਹਦੇ ਵਿੱਚ ਪ੍ਰੋਪਰ ਪਾਣੀ ਭਰਿਆ ਹੋਇਆ ਹੈ, ਫਰੈਸ਼ ਫਿਸ਼ ਹੈ, ਬਿਲਕੁਲ ਤਾਜ਼ੇ ਵਾਟਰ ਦੀ ਫਿਸ਼।
ਹੂੰ ਅੱਛਾ। ਹੂੰ ਹੂੰ
ਤੇ ਇਹਨੂੰ ਬਣਨੇ ਨੂੰ, ਪਾਣੀ ਸੁਕਾਉਣ ਨੂੰ ਤਕਰੀਬਨ ਜ਼ਿਆਦਾ ਨਹੀਂ 12-13 ਮਿੰਟ ਲੱਗਦੇ ਲੱਗਦੇ ਆ।
ਤੁਸੀਂ ਇੱਕ ਚੀਜ਼ ਦੇਖੋ, ਕਿੰਨੀ ਸੋਹਣੀ ਉੱਪਰੋਂ ਆ ਰਹੀ ਹੈ, ਥੱਲਿਓਂ ਲਾਲ ਲਪਟਾਂ ਆ ਰਹੀਆਂ, ਉੱਪਰ ਵਿੱਚ ਰੈੱਡ ਮੱਛੀ ਦਾ ਕਿਆ ਝਲਕ ਆ ਰਹੀ ਹੈ ਉਹਦੇ ਵਿੱਚ, ਕਮਾਲ। ਬਾਈ ਜੇ ਤੁਸੀਂ ਵੀ ਇੱਥੇ ਫਿਸ਼ ਇੱਦਾਂ ਦੀ ਖਾਣਾ ਆਉਣੇ ਚਾਹੁੰਦੇ ਹੋ ਤਾਂ ਤੁਸੀਂ ਆਓ nangal dam ਤੇ, ਇੱਥੇ ਬਾਈ ਮਿਲਣਗੇ। ਬਾਈ ਤੁਹਾਡਾ ਨਾਂ ਕੀ ਹੈ? ਹੈਪੀ?
ਮੇਰਾ ਨਾਮ ਹੈਪੀ ਹੈ ਭਾਜੀ।
ਹੈਪੀ ਨਾਂ ਬਾਈ ਦਾ। ਤੇ ਓਲਡ ਬਿੱਲਾ ਫਿਸ਼ ਕਾਰਨਰ ਆ ਬਾਈ ਹੁਣਾਂ ਦੀ। ਤੇ ਬਾਈ ਹੁਣਾਂ ਕੋਲ ਪਹੁੰਚੋ ਤੇ ਇੱਥੇ ਬਾਈ ਹੁਣਾਂ ਕੋਲੋਂ ਆਪਣੇ ਹਿਸਾਬ ਦੀ ਫਿਸ਼ ਜਿਵੇਂ ਦੀ ਹੈਗੀ ਆ ਮਰਜ਼ੀ ਬਣਵਾ ਲਓ।
ਤਿੰਨ ਚਾਰ ਵੈਰਾਈਟੀਆਂ ਬਾਈ ਕੋਲ ਹੁੰਦੀਆਂ ਨੇ। ਤੇ ਸੋ ਇਧਰ ਬਾਈ ਹੁਣਾਂ ਨੇ ਸਾਡੀ ਰੋਸਟਡ ਸ਼ੁਰੂ ਕਰਤੀ ਆ, ਬਾਰਬੀਕਿਊ ਕਰਨਾ ਸ਼ੁਰੂ ਕਰਤਾ। ਦੂਜੇ ਪਾਸੇ ਸਾਡੀ ਫਿਸ਼ ਜਿਹੜੀ ਹੈਗੀ ਆ ਫਰਾਈ ਆ ਚੁੱਕੀ ਆ ਤੇ ਹੁਣ ਅਸੀਂ ਪਹੁੰਚਦੇ ਆ ਜੀ ਫਰਾਈ ਫਿਸ਼ ਦੇ ਕੋਲ। ਸੋ thank you so much ਭਾਜੀ। ਤੇ ਸੋ ਲਓ ਜੀ, ਆ ਆਪਣੀ ਆ ਚੁੱਕੀ ਆ ਫਿਸ਼ ਫਰਾਈ। ਤੇ ਬਾਈ ਜੀ ਕਰੋ ਟਰਾਈ,
ਹਾਂਜੀ, ਮੈਨੂੰ ਤੇ ਭਾਜੀ ਦੇਖੋ ਕੰਡੇ ਵਾਲੀ ਫਿਸ਼ ਖਾਣ ਦਾ ਐਕਸਪੀਰੀਅੰਸ ਹਜੇ ਘੱਟ ਹੈ, ਮੈਨੂੰ ਸਮਝ ਨਹੀਂ ਆ ਰਿਹਾ ਇਹ ਪੀਸ ਖਾਣਾ ਕਿੱਦਾਂ।
ਪਰ ਹੁਣ ਟਰਾਈ ਤਾਂ ਕਰਨੀ ਪੈਣੀ ਆ ਬਾਈ, ਹੁਣ ਟਰਾਈ ਤਾਂ ਕਰਨਾ ਪਊ। ਓਏ ਹੋਏ ਹੋਏ ਹੋਏ, ਕੀ ਬਾਤ ਹੈ।
ਸਾਈਡ ਇਹਦੀ ਕ੍ਰਿਸਪੀ ਕ੍ਰਿਸਪੀ ਮੈਂ ਚੂਜ਼ ਕੀਤੀ ਹੈ ਪਹਿਲਾਂ। ਦੇਖਦੇ ਹਾਂ ਇਹਦੇ 'ਚ ਹੁਣ ਕਿੱਦਾਂ ਕੰਡਾ ਹੈ ਨਹੀਂ ਹੈ, ਕੀ ਚੀਜ਼ ਹੈ, ਚੈੱਕ ਕਰਦੇ ਹਾਂ। ਚਟਨੀ ਲਗਾ ਕੇ।
ਕਿਵੇਂ ਬਾਈ,
ਬਹੁਤ ਟੇਸਟੀ।
ਟੇਸਟੀ ਆ?
ਇਹਦੇ 'ਚ ਕੰਡਾ ਨਹੀਂ ਆਇਆ ਕੋਈ।
ਤੇ ਸੋ ਤੂੰ ਹੁਣ ਟੇਸਟੀ ਕਹਿਤਾ, ਇਸ ਕਰਕੇ ਹੁਣ ਮੈਨੂੰ ਦੁਬਾਰਾ ਰੀਚੈਕ ਕਰਨੀ ਪੈਣੀ ਆ ਬਾਈ।
ਬਹੁਤ ਟੇਸਟੀ, ਮਤਲਬ ਮੈਂ ਸਿਰਫ ਟੇਸਟੀ ਨਹੀਂ ਕਿਹਾ, ਬਹੁਤ ਟੇਸਟੀ, ਬਹੁਤ ਟੇਸਟੀ।
ਅੱਛਾ, ਕੀ ਬਾਤ ਹੈ। ਚਲੋ ਤੇ ਸੋ ਹੁਣ ਆਪਾਂ ਹੁਣ ਇੱਕ ਵਾਰੀ ਚੈੱਕ ਕਰਦੇ ਹਾਂ ਬਾਈ ਜੀ, ਪਲੀਜ਼ ਫੜੋ ਇਹਨੂੰ, ਕੈਮਰਾ ਆਨ ਹੀ ਹੈ ਜੀ। ਤੇ ਸੋ ਬਾਈ ਨੇ ਤਾਂ ਕਰਤੀ ਆ ਫਿਸ਼ ਪਾਸ ਤੇ ਹੁਣ ਵਾਰੀ ਆ ਗਈ ਆਪਣੀ। ਕੀ ਬਾਤ ਹੈ। ਇੱਥੇ ਨਾ ਮੈਨੂੰ ਬਾਈ ਹੁਣਾਂ ਦੀ ਚਟਨੀ ਬੜੀ ਵਧੀਆ ਲੱਗੀ। ਕੀ ਬਾਤ ਹੈ ਯਾਰ। ਇਹਦੇ ਉੱਤੇ ਥੋੜ੍ਹੀ ਜਿਹੀਆਂ ਮੂਲੀਆਂ ਤੇ ਸੋ ਇੱਕ ਯੂਨੀਕ ਫਲੇਵਰ ਆ ਯਾਰ, ਕਮਾਲ ਦਾ। ਸੋ ਸਾਡੇ ਵੱਲੋਂ ਆ ਫਿਸ਼ ਪਾਸ ਆ ਬਾਈ, ਤੇ ਹੁਣ ਅਸੀਂ ਅਗਲੀ ਜਿਹੜੀ ਰੋਸਟਡ ਆ ਉਹ ਕਰਾਂਗੇ, ਇਸ ਕਰਕੇ ਤੁਸੀਂ ਇਹ ਦੇਖੋ ਕੀ ਬਾਤ ਹੈ ਯਾਰ। ਐਡੇ ਐਡੇ ਪੀਸ ਆ ਜੀ ਭਾਜੀ ਫਿਸ਼ ਦੇ, ਐਂ ਲੱਗਦਾ ਜਿੱਦਾਂ ਮਟਨ ਚਾਪਾਂ ਨਹੀਂ ਹੁੰਦੀਆਂ,
ਲੈਗ ਪੀਸ ਹੁੰਦੇ ਆ ਜਿੱਦਾਂ
ਇਹ ਫਿਸ਼ ਦੇ ਲੈਗ ਪੀਸ ਆ ਭਾਜੀ।
ਫਿਸ਼ ਦਾ ਲੈਗ ਪੀਸ ਹੈ।
ਤੇ ਸੋ ਬਹੁਤ ਟੇਸਟੀ ਆ ਵੀ। ਹੁਣ ਸਾਡੇ ਕੋਲ ਵੇਟ ਨਹੀਂ ਹੁੰਦੀ। ਤੁਸੀਂ ਹੁਣ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਲਓ ਜਦ ਤੱਕ ਅਸੀਂ ਫਿਸ਼ ਫਿਨਿਸ਼ ਕਰ ਲਈਏ ਜਦ ਤੱਕ।
ਇਹ ਤੰਦੂਰੀ ਹੈ। ਅੱਛਾ
ਤੇ ਸੋ ਲਓ ਜੀ, ਇਹ ਆ ਗਿਆ ਆਪਣਾ ਬਾਰਬੀਕਿਊ ਫਿਸ਼
ਜੀ,
ਭਾਜੀ। ਕੀ ਬਾਤ ਹੈ ਯਾਰ, ਓਏ ਹੋਏ ਹੋਏ, ਸਿਰਾ ਹੀ ਆ ਬਾਈ ਐਂਡ।
ਜਿਹੜੇ ਭਰਾ ਆਪਣੇ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਹੈ, ਉਹ ਆਹ ਵਾਲੇ ਪੀਸ ਵੀ ਖਾ ਸਕਦੇ, ਤੰਦੂਰੀ ਵੀ ਖਾ ਸਕਦੇ।
ਹਾਂ,
ਇਹ 'ਚ ਬਿਲਕੁਲ ਆਇਲ ਨਹੀਂ ਹੈਗਾ।
ਤੰਦੂਰੀ ਵੀ ਖਾ ਸਕਦੇ, ਪਰ ਨਹੀਂ ਆਇਲ ਤਾਂ ਇਹਨਾਂ ਨੂੰ ਦੂਜੇ ਵਿੱਚ ਵੀ ਹੈ ਨਹੀਂ ਸੀ, ਫਰਾਈ 'ਚ ਵੀ
ਦੂਜਾ ਫੇਰ ਵੀ ਚਲੋ ਆਇਲ 'ਚ ਫਰਾਈ ਕੀਤਾ ਹੋਇਆ ਸੀ, ਲੇਕਿਨ ਬਿਲਕੁਲ ਉਹਦੀ ਤਾਰੀਫ ਹੈ ਕਿ ਸਾਨੂੰ ਪ੍ਰੈਸ ਕਰਨ ਤੇ ਵੀ ਉਹਦੇ 'ਚ ਜ਼ਿਆਦਾ ਆਇਲ ਨਹੀਂ ਮਿਲਿਆ।
ਸੀਰੀਅਸਲੀ। ਤੇ ਸੋ ਤੁਸੀਂ ਦੇਖੋ ਪਹਿਲਾਂ ਤਾਂ ਇਹ ਹੈ ਜੀ ਰੋਸਟਡ ਫਿਸ਼, ਕਿਆ ਬਾਤ ਹੈ ਨਾ, ਬਸ ਇੱਕ ਕਿਸਮ ਦਾ ਗਹਿਣਾ ਹੀ ਆ ਇਹ, ਸਿਆਲਾਂ ਦਾ ਗਹਿਣਾ ਬਈ।
ਐਂਡ
ਤੇ ਸੋ ਹੁਣ ਆਪਾਂ ਇਹਨੂੰ ਕਰਦੇ ਹਾਂ ਟਰਾਈ। ਅੱਛਾ, ਇਹਦੇ ਵਿੱਚ ਕੰਡਾ ਵੀ ਆ, ਤੇ ਹੁਣ ਆਪਾਂ ਇਹਨੂੰ ਪਿੱਛੋਂ ਟੇਲ ਤੋਂ ਸਟਾਰਟ ਕਰਕੇ ਦੇਖਦੇ ਹਾਂ। We hope so tail ਦੇ ਵਿੱਚ ਜਿਹੜਾ ਆ ਗਰਮ ਜ਼ਿਆਦਾ ਆ ਭਾਈ, ਧਿਆਨ ਨਾਲ। ਆਹ ਮੈਨੂੰ ਡਰ ਇਹੀ ਆ ਵੀ ਕੰਡਾ ਨਾ ਹੋਵੇ ਬਸ, ਬਾਕੀ ਕੋਈ ਟੈਨਸ਼ਨ ਨਹੀਂ। ਇਹਨੂੰ ਇਸ ਤਰੀਕੇ ਨਾਲ ਐਡੀ ਕੁ ਬਾਈਟ ਤਾਂ ਬਣਦੀ ਆ ਬਈ। ਸੋ ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ। ਰਜਤ ਭਾਜੀ, ਹੁਣ ਤੁਸੀਂ ਟੇਸਟ ਕਰਕੇ ਦੇਖੋ। ਤੇ ਸੋ ਹੁਣ ਰਜਤ ਭਾਜੀ ਕਰ ਰਿਹਾ ਟੇਸਟ। ਭਾਜੀ, ਇਹ ਕੰਡੇ ਵਾਲੀ ਮੱਛੀ ਦਾ ਤਰੀਕਾ ਹੁੰਦਾ ਤੋੜ ਕੇ ਖਾਣ ਦਾ ਨੂੰ ਵੀ, ਇਹ ਐਵੇਂ ਨਹੀਂ ਜਿੱਥੋਂ ਮਰਜ਼ੀ ਤੋੜ ਕੇ ਖਾ ਲਓ।
ਜੀ, ਹਜੇ ਆਈਡੀਆ ਮੈਨੂੰ ਘੱਟ ਆ ਥੋੜਾ ਜਿਹਾ।
ਹਾਂ, ਕਿਵੇਂ
ਹੂੰ
ਕਹਿਣਾ ਨਾ, ਮਤਲਬ ਸਾਰੀਆਂ ਆਪੋ ਆਪਣੀ ਜਗ੍ਹਾ ਬੈਸਟ ਆ।
ਮਜ਼ਾ ਆ ਗਿਆ, ਮਜ਼ਾ ਆ ਗਿਆ। ਮਤਲਬ ਕਿ ਆਪਣੇ ਓਲਡ ਬਿੱਲਾ ਫਿਸ਼ ਕਾਰਨਰ ਮੇਰੇ ਵੱਲੋਂ ਤਾਂ ਪਾਸ ਹੈ।
ਭਾਈ ਇੱਕ ਚੀਜ਼ ਹੋਰ ਵੀ ਹੈ ਨਾ, ਐਡੀ ਦੂਰ ਆਏ ਆ ਨਾ, ਜੇ ਇੱਥੇ ਚੀਜ਼ ਚੰਗੀ ਨਾ ਮਿਲਦੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਜਾਣਾ ਆਪਾਂ, ਪਰ ਇੱਥੇ ਦਿਲ ਬਣ ਗਿਆ, ਰਾਤ ਬਣ ਗਈ ਆਪਣੀ ਇੱਥੇ ਆ ਕੇ।
ਹਾਂਜੀ। ਹੂੰ <laughs> ਲੇਕਿਨ ਮਜ਼ਾ ਆ ਗਿਆ, ਬਿਲਕੁਲ ਬਿਲਕੁਲ।
ਤੇ ਸੋ ਬਾਈ ਹੁਣਾਂ ਦੇ ਬਾਈ ਪਹਿਲਾਂ ਤਾਂ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਫਿਸ਼ ਤੁਹਾਡੀਆਂ ਜਿਹੜੀਆਂ ਵੀ ਮੈਂ ਤੁਹਾਨੂੰ ਤਿੰਨ ਫਿਸ਼ ਖਿਲਾਈਆਂ ਬਹੁਤ ਕਮਾਲ ਦੀਆਂ ਸੀ, ਫਲੇਵਰ ਬਹੁਤ ਵਧੀਆ ਸੀਗਾ। ਸੱਚੀ ਗੱਲ ਆ ਬਾਈ, ਪੰਜਾਬ ਦਾ ਫਲੇਵਰ ਸਾਨੂੰ ਭੁਲਾਤਾ ਅੱਜ, ਤੇ ਸੋ ਇਸ ਕਰਕੇ ਧੰਨਵਾਦ ਆ। ਤੇ ਆਹ ਦੇਖੋ ਬਾਈ ਹੁਣਾਂ ਦੀ ਅੱਜ ਵੀ ਕੜਾਈ ਲਗਭਗ ਮੱਗੀ ਜਾ ਰਹੀ ਹੈ। ਤੇ ਬਾਈ ਰਾਤ ਮੈਨੂੰ ਹੁਣ ਥੋੜ੍ਹਾ ਜਿਹਾ ਟਾਈਮਿੰਗ ਦੱਸ ਦਿਓ ਪਹਿਲਾਂ, ਟਾਈਮਿੰਗ ਕੀ ਤੁਹਾਡੀ?
ਭਾਈ ਸਾਡੀ ਟਾਈਮਿੰਗ ਹੈ ਇੱਥੇ ਦੁਕਾਨ ਤੇ 3:30 ਵਜੇ ਪ੍ਰੋਪਰ ਸਰਦੀਆਂ ਵਿੱਚ।
ਪ੍ਰੋਪਰ 3:30 ਵਜੇ ਸਰਦੀਆਂ 'ਚ, ਰਾਤ ਨੂੰ ਕਿੰਨੇ ਵਜੇ ਤੱਕ?
ਹਾਂਜੀ ਹਾਂਜੀ ਹਾਂਜੀ। ਰਾਤ ਨੂੰ ਟਾਈਮਿੰਗ ਹੁੰਦੀ ਭਾਈ, ਵੈਸੇ ਤਾਂ ਡਿਪੈਂਡ ਹੁੰਦਾ ਜੀ ਮਾਲ ਦੇ ਉੱਪਰ, ਜਦ ਤੱਕ ਜਿੰਨਾ ਮਾਲ ਆ ਜੀ 10 10:30 ਤੱਕ ਇੱਥੇ ਹੀ ਹੁੰਦੇ ਆ।
ਓਕੇ, ਅੱਛਾ
ਹਾਂਜੀ, ਟਾਈਮਿੰਗ ਸਾਡੀ 10:30 ਵਜੇ ਤੱਕ ਇੱਥੇ ਹੀ ਹੈ।
ਅੱਛਾ ਬਾਈ, ਇੱਕ ਚੀਜ਼ ਹੋਰ ਆ ਵੀ ਹੁਣ ਹਰੇਕ ਦਾ ਬੰਦਾ ਨੰਗਲ ਆਉਂਦਾ ਨਹੀਂ ਹੈ ਨਾ, ਹੁਣ ਜੇ ਕੋਈ ਬੰਦਾ ਘਰ ਬੈਠਾ ਆ ਉਹ ਤੁਹਾਡਾ ਜਿਹੜਾ ਫਲੇਵਰ ਆ ਉਹ ਕਿਵੇਂ ਟੇਸਟ ਕਰੇ?
ਸਰ ਐਕਚੁਅਲੀ ਇੱਦਾਂ ਕਿ ਜਿਸ ਬੰਦੇ ਨੂੰ ਸਾਡੀ ਚੀਜ਼ ਫੇਮਸ ਪਸੰਦ ਆਉਂਦੀ ਹੈ, ਉਹ ਸਾਡੇ ਕੋਲ ਸਾਡਾ ਨੰਬਰ ਲੈ ਜਾਂਦਾ, ਕੰਟੈਕਟ ਨੰਬਰ, ਉਹ ਸਾਡੇ ਕੋਲ ਬੱਸਾਂ ਰਾਹੀਂ ਮੰਗਾ ਲੈਂਦਾ ਹੈ ਜਿੱਥੇ ਤੱਕ ਬੱਸ ਚੱਲਦੀ ਹੈ।
ਹਾਂ ਹਾਂ,
ਅਦਰਵਾਈਜ਼ ਮੈਂ ਫਿਸ਼ ਕਸ਼ਮੀਰੀ ਗੇਟ ਤੱਕ, ਦਿੱਲੀ ਤੱਕ ਫਿਸ਼ ਭੇਜਦਾ ਮੈਂ।
ਅੱਛਾ
ਹਾਂ, ਪੂਰੇ ਪੰਜਾਬ 'ਚ, ਲੁਧਿਆਣਾ ਦਾ ਪ੍ਰੋਪਰ ਮੇਰਾ, ਚੰਡੀਗੜ੍ਹ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਡੇਲੀ ਦੇ ਆਰਡਰ ਹੈ ਮੇਰੇ ਕੋਲ।
ਬਾਈ, ਕਿਵੇਂ ਪਹਿਲਾਂ ਤਾਂ ਮੈਨੂੰ ਦੱਸੋ ਵੀ ਇਹ ਜਿਹੜੀ ਫਿਸ਼ ਕੱਚੀ ਭੇਜਦੇ ਹੋ ਜਾਂ ਬਣਾ ਕੇ ਮੈਰੀਨੇਟ ਕਰਕੇ?
ਮੈਰੀਨੇਟ ਜਿਹੜੀ ਸਾਡੀ ਫਿਸ਼ ਮੈਰੀਨੇਟ ਹੋਈ ਹੈ ਨਾ, ਇਹਨੂੰ ਤੁਸੀਂ ਹਫ਼ਤਾ ਤੱਕ ਯੂਜ਼ ਕਰ ਸਕਦੇ ਹੋ। ਡੀਪ ਫ੍ਰਿਜ ਨਹੀਂ ਲਗਾਣੀ ਹੈ, ਨੋਰਮਲ ਫ੍ਰਿਜ ਰੱਖ ਦਿਓ, ਜਿੰਨੀ ਲੋੜ ਹੈ ਕੱਢ ਕੇ ਖਾਈ ਚਲੋ, ਚਾਹੇ ਤੁਸੀਂ ਗ੍ਰਿਲ ਕਰ ਲਓ, ਚਾਹੇ ਇਹਨੂੰ ਫਰਾਈ ਕਰ ਲਓ।
ਅੱਛਾ,
ਇਹ ਫਿਸ਼ ਮੈਰੀਨੇਟ ਹੋ ਗਈ, ਖਰਾਬ ਨਹੀਂ ਹੋਊਗੀ, ਬਿਲਕੁਲ ਪ੍ਰੋਪਰ ਤਾਜ਼ੀ ਫਿਸ਼ ਹੈ ਸਾਡੇ ਕੋਲ।
ਅੱਛਾ, ਮਤਲਬ ਡੀਪ ਫਰੀਜ਼ਰ ਚ ਲਾਉਣ ਦੀ ਲੋੜ ਨਹੀਂ।
ਡੀਪ ਫ੍ਰਿਜ ਲਾਉਣ ਦੀ ਲੋੜ ਨਹੀਂ ਇਹਨੂੰ।
ਅੱਛਾ ਬਾਈ, ਹੁਣ ਇੱਕ ਚੀਜ਼ ਹੋਰ ਆ, ਰੇਟ ਦੱਸ ਦਿਓ ਪਹਿਲਾਂ, ਕਈ ਆਪਣੇ ਦਰਸ਼ਕਾਂ ਨੂੰ ਰੇਟ ਦਾ ਪਤਾ ਹੁੰਦਾ।
ਸਰ, ਸਾਡੇ ਕੋਲ ਫਿਸ਼ ਤਿੰਨ ਤਰ੍ਹਾਂ ਦੀ ਹੁੰਦੀ ਹੈ। ਜੇ ਤੁਸੀਂ ਬੋਨਲੈਸ ਲੈਣਾ ਚਾਹੁੰਦੇ ਆ ਤਾਂ ਉਹ 1200 ਰੁਪਏ ਕੇਜੀ ਹੈ।
ਹੂੰ ਅੱਛਾ,
ਅਦਰਵਾਈਜ਼ ਕਤਲਾ ਲੈਣਾ ਚਾਹੁੰਦੇ ਆ, ਉਹ 800 ਰੁਪਏ ਕੇਜੀ ਹੈ।
ਓਕੇ
ਅਦਰਵਾਈਜ਼ ਤੁਸੀਂ ਸਿਲਵਰ ਕਾਰਪ ਲੈਣਾ ਚਾਹੁੰਦੇ ਆ, ਉਹ ਹੈਗੀ 620 ਰੁਪਏ ਕਿਲੋ।
ਓਕੇ, ਔਰ ਪ੍ਰੋਪਰ ਤਿਆਰ ਕਰਕੇ।
ਹਾਂ, ਤਿਆਰ ਕਰਕੇ ਮੈਰੀਨੇਟ।
ਕਿਆ ਬਾਤ। ਤੇ ਸੋ ਬਾਈ, ਹੁਣ ਇੱਕ ਵਾਰੀ ਐਡਰੈਸ ਵੀ ਦੱਸ ਦਿਓ ਕਲੀਅਰ
ਸਰ, ਆਪਣਾ ਐਡਰੈਸ ਹੈਗਾ ਪੁਰਾਣੀ ਨਹਿਰ ਦਾ ਪੁਲ, ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਤੇ ਸਬਜ਼ੀ ਮੰਡੀ ਦੇ ਬਿਲਕੁਲ ਬੈਕ ਸਾਈਡ, ਪ੍ਰੋਪਰ ਬੱਸ ਪੁਰਾਣੀ ਨਹਿਰ ਦੇ ਪੁਲ ਦੇ ਉੱਪਰ।
ਜੀ। ਹੂੰ ਓਕੇ,
ਤੇ ਤੁਹਾਡਾ ਕੀ ਨਾਮ ਹੈ ਭਾਜੀ?
ਭਾਜੀ, ਮੇਰਾ ਨਾਮ ਹੈਪੀ ਹੈ।
ਹੈਪੀ।
ਇਹ ਫਾਦਰ ਸਾਹਿਬ ਹੈ ਜੀ ਮੇਰੇ।
ਅੱਛਾ ਜੀ,
ਇਹ ਹੈ।
ਤੁਸੀਂ, ਤੁਹਾਡਾ ਨਾਮ ਬਿੱਲਾ?
ਤੁਹਾਡੇ ਨਾਮ ਤੇ।
ਹਾਂਜੀ।
ਲਓ ਜੀ, ਆਹ ਤਿੰਨ ਪੀੜ੍ਹੀਆਂ ਖੜੀਆਂ, ਦੋ ਪੀੜ੍ਹੀਆਂ ਤਾਂ ਇੱਥੇ ਖੜੀਆਂ ਨੇ ਤੇ ਤੀਜੀ ਪੀੜ੍ਹੀ ਬਾਈ।
ਮੇਰੇ ਦਾਦਾ ਹੀ, ਗ੍ਰੈਂਡਫਾਦਰ ਜੀ।
ਕਿਆ ਬਾਤ ਹੈ ਜੀ। ਔਰ ਦੋ ਪੀੜ੍ਹੀਆਂ ਇੱਥੇ ਅੱਜ ਫਿਸ਼ ਤਲ ਰਹੀਆਂ ਨੇ ਤੇ ਦੇਖ ਸਕਦੇ ਹੋ, ਇੱਧਰ ਤੁਹਾਨੂੰ ਦਿਖਾ ਦਈਏ। ਪਹਿਲਾਂ ਜਦੋਂ ਸਵੇਰੇ ਆਏ ਸੀ, ਦੁਪਹਿਰੇ ਆਏ ਸੀ, ਉਦੋਂ ਲਗਭਗ ਆ ਪੂਰਾ ਭਰਿਆ ਪਿਆ ਸੀ ਤੇ ਲਗਭਗ ਹੁਣ ਪੂਰਾ ਖਾਲੀ ਹੋ ਚੁੱਕਿਆ।